ਬਾਈ ਕੋਈ ਆਪਣੀ ਬੁਰਾਈ ਕਰਦਾ, ਆਪਣੀ ਪਿੱਠ ਪਿੱਛੇ ਆਪਣੀ ਨਿੰਦਾ ਕਰਦਾ ਹਨਾ, ਤਾਂ ਆਪਾਂ ਨੂੰ ਕਿਦੋਂ ਕਿਸੇ ਹੋਰ ਬੰਦੇ ਤੋਂ ਪਤਾ ਲੱਗਦਾ ਨਾ ਵੀ ਯਾਰ ਉਹ ਤੇਰੀ ਨਿੰਦਿਆ ਕਰੀ ਜਾਂਦਾ ਸੀ, ਤੇਰੀਆਂ ਚੁਗਲੀਆਂ ਕਰੀ ਜਾਂਦਾ ਸੀ, ਆਪਾਂ ਯਾਰ ਕਿੰਨੇ ਉਦਾਸ ਹੋ ਜਾਂਦੇ ਆ। ਆਹ ਵੀਡੀਓ ਦੇਖੋ ਬਾਈ, ਤੁਹਾਨੂੰ ਜਮੀ ਟੈਨਸ਼ਨ ਨਹੀਂ ਰਹਿਣੀ ਯਾਰ ਤੁਹਾਡੀ ਨਿੰਦਿਆ ਚੁਗਲੀ ਦੀ। ਇੱਕ ਵਾਰ ਇੱਕ ਰਾਜੇ ਕੋਲੇ ਨਾ ਇੱਕ ਸੰਤ ਆਏ, ਕੋਈ ਫਕੀਰ ਆਏ। ਉਹ ਆਖਣ ਲੱਗੇ, ਭਾਈ ਰਾਜਾ ਜੀ, ਸਾਨੂੰ ਕੋਈ ਦਾਨ ਦਕਸ਼ਨਾ ਦੇ, ਅਸੀਂ ਤੇਰੇ ਹੱਥਾਂ ਦਾ ਕੋਈ ਦਾਨ ਲੈਣਾ ਚਾਹੁੰਦੇ ਆ। ਉਹ ਜਿਹੜਾ ਰਾਜਾ ਸੀ ਉਹ ਰੱਬ ਨੂੰ ਮੰਨਦਾ ਨਹੀਂ ਸੀ ਜਮੀ। ਉਹ ਕਹਿੰਦਾ ਮੈਂ ਨਹੀਂ ਇਹੋ ਜਿਹੀਆਂ ਚੀਜ਼ਾਂ 'ਚ ਵਿਸ਼ਵਾਸ ਰੱਖਦਾ, ਕਹਿੰਦਾ ਮੈਂ ਫਾਲਤੂ ਦੇ ਖਰਚੇ ਨਹੀਂ ਕਰਦਾ, ਤੂੰ ਜਾ ਇੱਥੋਂ। ਤਾਂ ਉਹ ਕਹਿੰਦਾ ਵੀ ਮੈਂ ਤਾਂ ਤੇਰੇ ਹਿੱਸੇ ਦਾ ਭਾਈ ਤੇਰੇ ਹੱਥੋਂ ਕੁਛ ਨਾ ਕੁਛ ਲੈ ਕੇ ਜਾਣਾ ਦਾਨ। ਇਹ ਗੱਲ ਕਰਦੇ ਕਰਦੇ ਨਾ ਘੋੜੇ ਨੇ ਲਿੱਦ ਕਰਤੀ। ਜਦੋਂ ਲਿੱਦ ਕਰਤੀ ਤਾਂ ਫਕੀਰ ਕਹਿੰਦਾ ਵੀ ਆਹ ਜਿਹੜੀ ਲਿੱਦ ਕਰੀ ਆ ਨੇ ਇਹ ਤਾਂ ਤੇਰੇ ਕੰਮ ਦੀ ਹੈ ਨਹੀਂ। ਕਹਿੰਦਾ ਚੱਲ ਇਹੀ ਦੇ ਦੇ ਯਾਰ ਮੈਨੂੰ, ਆਪਦੇ ਹੱਥਾਂ ਨਾਲ ਦਾਨ ਕਰ ਪਰ ਤੂੰ ਰਾਜਾ। ਰਾਜੇ ਨੇ ਆਖਿਆ ਵੀ ਯਾਰ ਇਹਨੇ ਹੁਣ ਸਾਧ ਨੇ ਫਕੀਰ ਨੇ ਕੋਈ ਆਪਣਾ ਪਿੱਛਾ ਤਾਂ ਛੱਡਣਾ ਨਹੀਂ, ਇਹ ਤੋਂ ਵੀ ਖਹਿੜਾ ਛਡਾਉਣਾ। ਤਾਂ ਰਾਜੇ ਨੇ ਚੱਕ ਕੇ ਭਾਈ ਉਹ ਮੁੱਠੀ ਭਰ ਕੇ ਉਹਦੀ ਝੋਲੀ ਚ ਪਾਤੀ ਲਿੱਦ ਦੀ। ਤੇ ਉਹ ਫਕੀਰ ਪਹੁੰਚਿਆ ਹੋਇਆ ਫਕੀਰ ਸੀ। ਫਕੀਰ ਕਹਿੰਦਾ ਚੱਲ ਭਾਈ ਵਧੇ ਫੁੱਲੇ, ਜੋ ਵੀ ਤੂੰ ਦਾਨ ਕਰਦਾ ਤੇਰਾ ਵਧੇ ਫੁੱਲੇ। ਇਹ ਕਹਿ ਕੇ ਉੱਥੋਂ ਵਗ ਗਿਆ। ਤੇ ਜਦੋਂ ਸਵੇਰੇ ਰਾਜਾ ਉੱਠਿਆ ਤੇ ਆਪਦੇ ਮਹਿਲ ਚੋਂ ਉਤਰ ਕੇ ਖੜ ਕੇ ਉੱਪਰ ਉਹਨੇ ਦੇਖਿਆ ਨਾ ਉਹ ਲਿੱਦ ਦਾ ਢੇਰ ਲੱਗਿਆ ਪਿਆ ਵੱਡਾ ਘੋੜੇ ਦੀ ਲਿੱਦ ਨਾਲ। ਤਾਂ ਰਾ ਉੱਥੋਂ ਭਾਈ ਬੜੀ ਗੰਦੀ ਸਮੈਲ ਆਈ, ਬੜੀ ਗੰਦੀ ਬਦਬੂ ਆਈ। ਤਾਂ ਰਾਜੇ ਨੇ ਆਪਦੇ ਨੌਕਰਾਂ ਚਾਕਰਾਂ ਨੂੰ ਆਖਿਆ ਵੀ ਉਹ ਜਿਹੜਾ ਇੰਨਾ ਵੱਡਾ ਢੇਰ ਲੱਗਿਆ ਪਿਆ ਨਾ ਲਿੱਦ ਦਾ, ਉਹਨੂੰ ਹਟਾ ਦਿਓ ਉੱਥੋਂ। ਤਾਂ ਉਹਦੇ ਨੌਕਰਾਂ ਚਾਕਰਾਂ ਨੇ ਉਹ ਸਾਰੀ ਲਿੱਦ ਦਾ ਢੇਰ ਉੱਥੋਂ ਚੱਕਿਆ ਤੇ ਕਿਤੇ ਹੋਰ ਸਿੱਟੇ। ਤਾਂ ਦੋ ਘੰਟਿਆਂ ਬਾਅਦ ਫੇਰ ਓਨਾ ਹੀ ਵੱਡਾ ਢੇਰ ਲੱਗ ਗਿਆ। ਤਾਂ ਰਾਜੇ ਦੇ ਦਿਮਾਗ 'ਚ ਗੱਲ ਆਈ ਕਿ ਉਹ ਜਿਹੜਾ ਸਾਧ ਸੀ ਫਕੀਰ ਪਹੁੰਚਿਆ ਹੋਇਆ, ਵੀ ਉਹਨੇ ਮੈਨੂੰ ਕਿਹਾ ਸੀ ਵੀ ਜਿਹੜਾ ਤੂੰ ਵੀ ਦਾਨ ਕਰਦਾ ਤੇਰਾ ਵਧੇ ਫੁੱਲੇ, ਵੀ ਇਹ ਤਾਂ ਤਾਂ ਕਰਕੇ ਬਾਰ-ਬਾਰ ਢੇਰ ਲੱਗੀ ਜਾਂਦਾ। ਤੇ ਭਾਈ ਉਹਨੇ ਉਹ ਸਾਧ ਨੂੰ ਜਿਹੜਾ ਸੰਤ ਆਇਆ ਸੀ ਉਹਦੇ ਦਰਬਾਰ ਦੇ ਵਿੱਚ ਰਾਜੇ ਦੇ ਵਿੱਚ, ਉਹਨੂੰ ਬੁਲਾਇਆ। ਉਹ ਆਖਣ ਲੱਗਿਆ ਮਹਾਰਾਜ ਮੈਥੋਂ ਗਲਤੀ ਹੋ ਗਈ ਵੀ ਮੈਂ ਤੁਹਾਨੂੰ ਪਛਾਣਨ ਦੇ ਵਿੱਚ ਗਲਤੀ ਕਰਤੀ। ਕਹਿੰਦਾ ਇਹਦਾ ਹੱਲ ਕਰੋ ਜੀ, ਇਹ ਤਾਂ ਲਿੱਦ ਵੱਧਦੀ ਤੁਰੀ ਜਾਂਦੀ ਹੈ। ਉਹ ਕਹਿੰਦਾ ਵੀ ਇਹਦਾ ਹੱਲ ਹੈਗਾ ਵੀ ਤੂੰ ਆਪਦੇ ਰਾਜ ਦੇ ਵਿੱਚ ਆਪਦੀ ਨਿੰਦਿਆ ਕਰਵਾ, ਜਿੰਨੀ ਤੇਰੀ ਨਿੰਦਿਆ ਕਰਨਗੇ ਲੋਕ ਨਾ, ਫਿਰ ਤੇਰਾ ਹੱਲ ਹੋ ਜੂ। ਤਾਂ ਰਾਜੇ ਨੇ ਭਾਈ ਇੱਕ ਦੋ ਗੱਲਾਂ ਇਹੋ ਜਿਹੀਆਂ ਕੀਤੀਆਂ ਕਿ ਸਾਰੇ ਰਾਜ ਭਾਗ ਦੇ ਵਿੱਚ ਉਹਦੀ ਨਿੰਦਿਆ ਹੋਣੀ ਸ਼ੁਰੂ ਹੋ ਗਈ। ਜਦੋਂ ਨਿੰਦਿਆ ਹੋਈ ਗਈ ਤੇ ਜਿਵੇਂ ਜਿਵੇਂ ਲੋਕ ਨਿੰਦਿਆ ਕਰਨ ਉਹਦੀ, ਰਾਜੇ ਦੀ ਬੁਰਾਈ ਕਰਨ ਉਹਦੀ ਪਿੱਠ ਪਿੱਛੇ, ਤੇ ਉਹ ਢੇਰ ਸੀ ਜਿਹੜਾ ਘਟਦਾ ਗਿਆ, ਉਹ ਇੱਕ ਦਿਨ ਸਾਰਾ ਸਾਫ਼ ਹੋ ਗਿਆ। ਸਾਫ਼ ਹੋਣ ਤੋਂ ਬਾਅਦ ਉਹ ਫਕੀਰ ਨੂੰ ਆਖਿਆ ਰਾਜੇ ਨੇ, ਕਹਿੰਦਾ ਫਕੀਰਾ ਹੁਣ ਐਂ ਤਾਂ ਦੱਸ ਦੇ ਵੀ ਇਹ ਕਿਵੇਂ ਸਾਫ਼ ਕਿਵੇਂ ਹੋਇਆ। ਕਹਿੰਦਾ ਰਾਜਾ ਤੂੰ ਪਾਪ ਵੀ ਬਹੁਤ ਕਰੇ ਸੀ, ਇਹ ਤੇਰਾ ਜਿਹੜਾ ਤੂੰ ਕਿਹਾ, ਜਿਹੜਾ ਮੈਂ ਤੈਨੂੰ ਵਰਦਾਨ ਦਿੱਤਾ ਸੀ ਨਾ ਵੀ ਵਧੇ ਫੁੱਲੇ, ਕਹਿੰਦਾ ਲੋਕ ਤੇਰੀ ਨਿੰਦਿਆ ਕਰਦੇ ਗਏ, ਤੇਰੇ ਪਾਪ ਘਟਦੇ ਗਏ। ਲੋਕ ਨਿੰਦਿਆ ਜਦੋਂ ਕਰਦੇ ਆ ਨਾ ਤਾਂ ਆਪਣੇ ਜਿਹੜੇ ਪਾਪ ਨੇ ਉਹ ਆਪਦੇ ਸਿਰ ਲੈ ਲੈਂਦੇ ਨੇ। ਸੋ ਜਦੋਂ ਆਪਣੀ ਕੋਈ ਨਿੰਦਿਆ ਕਰਦਾ ਹੁੰਦਾ ਉਦੋਂ ਇਹ ਨਾ ਸੋਚਿਆ ਕਰੋ ਕਿ ਆਪਣੀ ਨਿੰਦਿਆ ਹੋਈ ਜਾਂਦੀ ਆ ਯਾਰ, ਉਦਾਸ ਨਾ ਹੋਇਆ ਕਰੋ। ਆਪਣੀ ਨਿੰਦਿਆ ਕਰਦੀ ਆ, ਜਿਹੜੇ ਆਪਾਂ ਗਲਤੀ 'ਚ ਜਾਣੇ ਅਣਜਾਣੇ 'ਚ ਪਾਪ ਕਰਦੇ ਆ ਨਾ ਆਪਣੇ, ਉਹ ਧੋਤੇ ਜਾਂਦੇ ਆ। ਖੁਸ਼ ਹੋ ਜਾਇਆ ਕਰੋ ਕਿ ਆਪਣੀ ਨਿੰਦਿਆ ਹੁੰਦੀ ਆ ਯਾਰ, ਕੋਈ ਗੱਲ ਨਹੀਂ, ਵਧੀਆ। ਜੇ ਆਪਣੇ 'ਚ ਕੋਈ ਗੱਲਬਾਤ ਹੈਗੀ ਆ ਨਾ ਤਾਂ ਹੀ ਆਪਣੀਆਂ ਪਿੱਠ ਪਿੱਛੇ ਗੱਲਾਂ ਹੁੰਦੀਆਂ ਨੇ। ਠੀਕ ਆ ਨਾ ਦੋਸਤੋ? ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਤੁਹਾਡੀ ਆਹ ਵੀਡੀਓ ਦੇਖ ਕੇ ਟੈਨਸ਼ਨ ਥੋੜੀ ਜਿਹੀ ਵੀ ਦੂਰ ਹੋਈ ਆ ਨਾ, ਸ਼ੇਅਰ ਵਾਲਾ ਕੰਮ ਕਰ ਦਿਓ ਬਾਈ।